ਫਿਰ ਉਹ ਫਰੇਮ ਸੈੱਟ ਕਰਦੇ ਹੋਣਗੇ।
ਇੱਕ ਵਾਰੀ ਜੜ੍ਹੋਂ ਪੱਟ ਦਾਂਗੇ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਮੇਰਾ ਆਪਣਾ ਘਰ ਹੈ, ਤੁਸੀਂ ਸਾਰੇ ਪਰਿਵਾਰ ਦੇ ਮੈਂਬਰ ਹੀ ਹੋ ਤੇ ਮੈਂ ਤੁਹਾਡੇ ਪਰਿਵਾਰ ਦੇ ਵਿੱਚੋਂ ਹਾਂ। ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ, ਪੰਜਾਬ ਜਿਹੜਾ ਹੈ, ਅਸੀਂ ਜਿਹੜਾ ਨਸ਼ਾ ਮੁਕਤੀ ਮੋਰਚਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਹਦਾ ਇਹ ਪਾਰਟ ਹੈ। ਇਹਦੇ ਵਿੱਚ ਅਸੀਂ ਕੀ ਕੁਝ ਕਰਨਾ, ਕਿਵੇਂ ਜਾਣਾ, ਮੈਂ ਉਹਦਾ ਵਿਸਤਾਰ ਤੁਹਾਨੂੰ ਦਊਂਗਾ, ਪਰ ਇੰਨਾ ਮੈਂ ਪਹਿਲਾਂ ਦੱਸ ਦਵਾਂ ਕਿ 5 ਜ਼ੋਨ ਦੇ ਵਿੱਚ ਪੰਜਾਬ ਨੂੰ ਵੰਡਿਆ। ਦੁਆਬਾ, ਮਾਝਾ ਤੇ ਮਾਲਵੇ ਦੇ ਅਸੀਂ 3 ਜ਼ੋਨ ਬਣਾਏ ਨੇ, ਕਿਉਂਕਿ ਮਾਲਵਾ ਵੱਡਾ ਹੈ ਔਰ ਜੋ ਆਪਾਂ ਜ਼ੀਰਕਪੁਰ ਤੋਂ ਸਟਾਰਟ ਹੋ ਜਾਈਏ, ਉਹ ਮੁਕਤਸਰ ਸਾਹਿਬ ਨੂੰ ਜਿਹੜਾ ਉਹ ਕ੍ਰੋਸ ਕਰਦਾ, ਗੰਗਾ ਨਗਰ ਦੇ ਨੇੜੇ ਜਿਹੜਾ ਉਹ ਚਲੇ ਜਾਂਦਾ। ਸੋ ਇਹ 3 ਜ਼ੋਨ ਬਣਾਏ ਨੇ। ਜਿਹੜਾ ਮਾਲਵਾ ਈਸਟ ਹੈ, ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਜੱਗਾ ਜੀ ਨੂੰ ਦਿੱਤੀ ਹੈ ਅਸੀਂ, ਜਿਹੜੇ ਕਿ ਸਾਡੇ ਇੱਥੇ ਪਟਿਆਲੇ ਦੇ ਵਿੱਚ ਡਿਪਟੀ ਮੇਅਰ ਨੇ ਔਰ ਬੜਾ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਨੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਨੇ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਉਹਦੀ ਵਿਸਤਾਰ ਦੇ ਵਿੱਚ ਜਾਣਕਾਰੀ ਦੇਵਾਂ, ਮੈਂ ਜੱਗਾ ਜੀ ਨੂੰ ਕਹਾਂਗਾ ਕਿ ਜਿਹੜੇ ਅੱਗੇ ਇਹਨਾਂ ਨੇ ਨਾਲ ਆਪਣੀ ਟੀਮ ਤਿਆਰ ਕੀਤੀ ਹੈ, ਉਹਦਾ ਇੱਕ ਵਾਰੀ ਤੁਹਾਨੂੰ ਵਿਸਤਾਰ ਦੇ ਦੇਣ। ਜੇ ਇਹਦੀ ਡਿਟੇਲ ਆ, ਉਹ ਤੁਹਾਨੂੰ ਬਾਅਦ ਦੇ ਵਿੱਚ ਫੋਟੋ ਕਾਪੀ ਵੀ DPRO ਸਾਹਿਬ ਕਰ
ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ ਮੈਂ ਜ਼ਬਾਨੀ ਤੌਰ 'ਤੇ ਨਹੀਂ, ਦਿਲੀ ਤੌਰ 'ਤੇ ਧੰਨਵਾਦ ਕਰੂੰਗਾ ਕਿ ਤੁਸੀਂ ਛੋਟੇ ਜਿਹੇ ਸੱਦੇ 'ਤੇ ਸਾਰੇ ਇੱਥੇ ਆਏ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਹਾਂ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਸਾਡੇ ਬਲਤੇਜ ਪੰਨੂ ਜੀ ਦਾ, ਜਿਹੜੇ ਕਿ ਇਸ ਮੁਹਿੰਮ ਦੇ ਮੇਨ ਜਿਹੜੇ ਕੋਆਰਡੀਨੇਟਰ ਲਾਏ ਗਏ ਨੇ, ਮੀਡੀਆ ਇੰਚਾਰਜ ਲਾਏ ਗਏ ਨੇ, ਉਹਨਾਂ ਦਾ ਵੀ ਮੈਂ ਦਿਲੀ ਤੌਰ 'ਤੇ ਧੰਨਵਾਦ ਕਰਦਾ। ਅੱਜ ਨਿਹਾਇਤ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸ਼੍ਰੀ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਅਤੇ ਅਮਨ ਅਰੋੜਾ ਜੀ ਵੱਲੋਂ ਇੱਕ ਬਹੁਤ ਵੱਡੇ ਲੈਵਲ ਦੀ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ, ਜੋ ਕਿ ਪਿਛਲੇ 2 ਕੁ ਮਹੀਨਿਆਂ ਤੋਂ ਬਹੁਤ ਸਪੀਡ ਨਾਲ ਕੰਮ ਕਰ ਰਿਹਾ ਸੀ, ਯੁੱਧ ਨਸ਼ੇ ਵਿਰੁੱਧ। ਇਹਦੇ ਤਹਿਤ ਨਸ਼ਾ ਮੁਕਤੀ ਮੋਰਚਾ ਇੱਕ ਨਵੀਂ ਆਰਗੇਨਾਈਜ਼ ਦੀ ਸਥਾਪਨਾ ਹੋਈ, ਜਿਹਦੇ ਵਿੱਚ ਦਾਸ ਨੂੰ ਮਾਲਵਾ ਈਸਟ ਦੀ ਜ਼ਿੰਮੇਵਾਰੀ ਲਾਈ। ਮੈਂ ਤੁਹਾਡੇ ਚੈਨਲ ਜ਼ਰੀਏ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੈਂ ਉਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਊਂਗਾ। ਮੈਂ ਬਾਕੀ ਮੇਰੇ ਸਾਥੀਆਂ ਨਾਲ ਇੱਕ ਵਾਰੀ ਜ਼ਰੂਰ ਰੂਬਰੂ ਕਰਾਉਣਾ ਚਾਹੁੰਦਾ, ਜਿਹੜੇ ਕਿ ਅਸੀਂ ਜ਼ਿਲ੍ਹਾ ਪੱਧਰ ਦੇ ਉੱਤੇ ਕੋਆਰਡੀਨੇਟਰ ਲਾਏ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹ ਜਿਹੜਾ ਮਾਲਵਾ ਈਸਟ ਦਾ ਜ਼ੋਨ ਹੈ, ਇਹਦੇ ਪੰਜ ਨੇ ਜ਼ਿਲ੍ਹੇ ਨੇ, ਪੰਜ ਜ਼ਿਲ੍ਹਿਆਂ ਦਾ ਮੈਨੂੰ ਜ਼ਿੰਮੇਵਾਰੀ ਮਿਲੀ ਹੈ। ਪੰਜ ਜ਼ਿਲ੍ਹਿਆਂ ਦੇ ਜਿਹੜੇ ਅਸੀਂ ਕੋਆਰਡੀਨੇਟਰ ਲਾਏ ਹੈ, ਉਹ ਡਿਸਟ੍ਰਿਕਟ ਵਾਈਜ਼, ਉਹਨਾਂ ਬਾਰੇ ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦਊਂਗਾ। ਮਲੇਰਕੋਟਲਾ ਤੋਂ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਨਿਸ਼ਾਰ ਅਹਿਮਦ ਜੀ ਲਾਏ ਨੇ, ਜਿਹੜੇ ਕਿ ਮੇਰੇ ਨਾਲ ਬੈਠੇ ਨੇ, ਬਹੁਤ ਮਿਹਨਤੀ ਤੇ ਤਜਰਬੇਕਾਰ ਨੇ। ਪਟਿਆਲਾ ਦਿਹਾਤੀ ਤੋਂ ਮੇਰੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਯੂਥ ਲੀਡਰ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ, ਯਾਦਵਿੰਦਰ ਗੋਲਡੀ ਜੀ ਬੈਠੇ ਹੈ। ਇਹਨਾਂ ਨੂੰ ਪਟਿਆਲਾ ਜਿਹੜਾ ਦਿਹਾਤੀ ਪੈਂਦਾ ਸਾਡਾ ਸ਼ਹਿਰ, ਉਹਦਾ ਅਸੀਂ ਕੋਆਰਡੀਨੇਟਰ ਲਾਇਆ। ਪਟਿਆਲਾ ਸ਼ਹਿਰੀ ਤੋਂ ਗੁਰਵਿੰਦਰ ਸਿੰਘ ਹੈਪੀ ਜਿਹੜੇ ਉਹ ਸਾਡੇ ਜਿਹੜੇ ਡਿਸਟ੍ਰਿਕਟ ਦੇ ਕੋਆਰਡੀਨੇਟਰ ਲਾਏ ਨੇ। ਰੋਪੜ ਤੋਂ ਹਰਪ੍ਰੀਤ ਸਿੰਘ ਕਾਹਲੋਂ ਜੀ ਬੈਠੇ ਆ, ਬਹੁਤ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਰਾਤ ਦਿਨ ਕੰਮ ਕਰ ਰਹੇ ਨੇ, ਇਹਨਾਂ ਨੂੰ ਰੋਪੜ ਦਾ ਅਸੀਂ ਕੋਆਰਡੀਨੇਟਰ ਲਾਇਆ। ਸੰਗਰੂਰ ਤੋਂ ਲਵਦੀਪ ਸ਼ਰਮਾ ਜੀ ਨੇ, ਜਿਹੜੇ ਕਿ ਬਹੁਤ ਹੀ ਮਿਹਨਤੀ ਨੇ, ਉਹਨਾਂ ਨੂੰ ਸੰਗਰੂਰ ਤੋਂ ਕੋਆਰਡੀਨੇਟਰ ਲਾਇਆ ਗਿਆ। ਮੋਹਾਲੀ ਤੋਂ ਮੇਰੀ ਭੈਣ, ਜਿਹੜੀ ਕਿ ਬਹੁਤ ਲੰਮੇ ਸਮੇਂ ਤੋਂ ਪਾਰਟੀ 'ਚ ਸੇਵਾ ਨਿਭਾ ਰਹੇ ਹੈ, ਅਨੂ ਬੱਬਰ ਜੀ, ਇਹਨਾਂ ਨੂੰ ਮੋਹਾਲੀ ਤੋਂ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਇਸ ਤਰ੍ਹਾਂ ਜਿਹੜੇ ਪੰਜ ਜ਼ਿਲ੍ਹੇ ਨੇ, ਪੰਜ ਜ਼ਿਲ੍ਹਿਆਂ ਦੇ 6 ਅਸੀਂ ਕੋਆਰਡੀਨੇਟਰ, ਕਿਉਂਕਿ ਪਟਿਆਲਾ ਜਿਹੜਾ ਦੋ ਭਾਗਾਂ 'ਚ ਵੰਡਿਆ ਗਿਆ, ਸ਼ਹਿਰੀ ਤੇ ਦਿਹਾਤੀ 'ਚ, ਅਸੀਂ 6 ਕੋਆਰਡੀਨੇਟਰ ਇਹ ਜਿਹੜੇ ਨੇ ਸ਼ਹਿਰ ਵਾਈਜ਼ ਲਾਏ ਹੈ। ਇਸ ਤੋਂ ਬਾਅਦ ਇਹ ਕੋਆਰਡੀਨੇਟਰ ਹਲਕਾ ਵਾਈਜ਼ ਆਪਣੇ ਜਿਹੜੇ MLA ਸਾਹਿਬ ਨਾਲ ਮਿਲ ਕੇ ਅੱਗੇ ਦੀ ਰਣਨੀਤੀ ਬਣਾ ਕੇ ਨਵੇਂ ਕੋਆਰਡੀਨੇਟਰ ਲਾਉਣਗੇ ਤੇ ਉਸ ਤੋਂ ਬਾਅਦ ਅਸੀਂ ਬਲਾਕ ਪੱਧਰ ਲੈਵਲ ਤੱਕ ਵੀ ਕੋਆਰਡੀਨੇਟਰ ਲਾਵਾਂਗੇ। ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਪੰਜਾਬ ਜਿਹੜਾ ਹੈ ਨਸ਼ਾ ਮੁਕਤ ਹੋਣ ਜਾ ਰਿਹਾ ਹੈ, ਇਹਦੇ ਵਿੱਚ ਆਪਣੇ ਪੂਰੀ ਟੀਮ ਨਾਲ ਮਿਲ ਕੇ ਹਮੇਸ਼ਾ।
ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਨੇ, ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਨਸ਼ਾ ਜਿਹੜੀ ਆ ਉਹ ਮਾਪਿਆਂ ਦੇ ਵਾਸਤੇ ਕਿੱਡੀ ਵੱਡੀ ਮੁਸੀਬਤ ਬਣਿਆ ਹੋਇਆ, ਜਿਹਦੇ ਵਿੱਚ ਨੌਜਵਾਨ ਫਸੇ ਨੇ। ਨਾ ਸਿਰਫ ਪੰਜਾਬ ਜਾਂ ਮੁਲਕ ਦੇ ਬਹੁਤ ਸਾਰੇ ਸੂਬੇ, ਬਲਕਿ ਵਿਸ਼ਵ ਪੱਧਰ ਦੇ ਉੱਤੇ ਇਹਦਾ ਬਹੁਤ ਵੱਡਾ ਚਰਚਾ ਹੁੰਦਾ। ਕੈਨੇਡਾ ਦੇ ਵਿੱਚ ਸਾਡੇ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਰਹਿੰਦਾ, ਉੱਥੇ ਹੋ ਰਹੀਆਂ ਮੌਤਾਂ ਦੇ ਬਾਰੇ ਅਸੀਂ ਅਕਸਰ ਸੁਣਦੇ ਹਾਂ, ਪਰ ਅਸੀਂ ਉਸ ਚੀਜ਼ ਦੀ ਜਸਟੀਫਿਕੇਸ਼ਨ ਇਹ ਨਹੀਂ ਦਿੰਦੇ ਕਿ ਉੱਥੇ ਵੀ ਫੈਲ ਰਿਹਾ ਤੇ ਇੱਥੇ ਵੀ ਫੈਲ ਰਿਹਾ। ਅਸੀਂ ਕੰਸਰਨ ਹੈਗੇ ਹਾਂ ਪੰਜਾਬ ਦੇ ਨਾਲ। ਜਦੋਂ ਯੁੱਧ ਲੜਿਆ ਜਾਂਦਾ ਤਾਂ ਯੁੱਧ ਦੇ ਵਾਸਤੇ ਤਿਆਰੀ ਬਹੁਤ ਵੱਡੀ ਕਰਨੀ ਪੈਂਦੀ ਹੈ। ਯੁੱਧ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲਫ਼ਜ਼ ਹੈ। ਮੰਨ ਲਓ ਕਿਸੇ ਮੁਲਕ ਨੇ ਦੂਜੇ ਮੁਲਕ ਦੇ ਨਾਲ ਯੁੱਧ ਲੜਨਾ ਤਾਂ ਉਹਨੂੰ ਮਹੀਨੇ, ਸਾਲ ਜਿਹੜੇ ਆ ਉਹ ਤਿਆਰੀ ਦੇ ਵਾਸਤੇ ਲੱਗ ਜਾਂਦੇ ਆ। ਇਸੇ ਤਰੀਕੇ ਦੇ ਨਾਲ ਮਾਨ ਸਰਕਾਰ ਉਹਨੇ ਗਰਾਊਂਡ ਦੇ ਉੱਤੇ ਪਹਿਲਾਂ ਇਹਦੀ ਤਿਆਰੀ ਕੀਤੀ ਹਰ ਪੱਖੋਂ, ਤਾਂ ਕਿ ਉਹ ਨਾ ਹੋਵੇ ਕਿ ਪਹਿਲਾਂ ਵਾਂਗ ਅਸੀਂ ਕੁਝ FIR ਦਰਜ ਕੀਤੀਆਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਫੜਿਆ ਤੇ ਜੇਲ੍ਹਾਂ ਦੇ ਵਿੱਚ ਦੇ ਕੇ ਇੱਕ ਲਿਸਟ ਜਿਹੜੀ ਉਹ ਪਰਚਿਆਂ ਦੀ ਜਾਰੀ ਕਰ ਦਿੱਤੀ।
ਇਸ ਤਰ੍ਹਾਂ ਨਹੀਂ ਹੈ, ਇੱਕ ਤਾਂ ਸਪਸ਼ਟ ਹਦਾਇਤਾਂ ਨੇ ਕਿ ਨਸ਼ਾ ਕਰਨ ਵਾਲੇ ਨੂੰ ਕਿਸੇ ਨੂੰ ਨਹੀਂ ਫੜਿਆ ਜਾਊਗਾ। ਉਹਨੂੰ ਜਿਸ ਇਲਾਜ ਦੀ ਜ਼ਰੂਰਤ ਹੈ, ਜੇ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਕੇ ਜਾਣਾ ਤਾਂ, ਜੇ ਕੋਈ ਨਹੀਂ ਜਾਣਾ ਚਾਹੁੰਦਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਉਹਦੀ ਕਾਉਂਸਲਿੰਗ ਦੀ ਜ਼ਰੂਰਤ ਹੈ, ਉਹਨੂੰ ਉਹ ਜਿਹੜਾ ਉਹ ਕਰਵਾਇਆ ਜਾਊਗਾ। ਜਿਹੜਾ ਨਸ਼ਾ ਮੁਕਤੀ ਮੋਰਚਾ ਹੈ, ਅਸੀਂ ਇਹਦੇ ਵਿੱਚ ਪਿੰਡ, ਕਸਬੇ ਤੇ ਸ਼ਹਿਰ ਜਿਹੜੇ ਉਹ ਕਵਰ ਕਰਨੇ ਆ, ਪਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਪਿੰਡਾਂ ਤੋਂ ਹੋ ਰਹੀ ਹੈ ਔਰ ਪਿੰਡਾਂ ਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਕਵਰ ਕਰਨਾ। ਇਹਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਉਹ ਪਹੁੰਚਣਗੀਆਂ। ਇਹ ਤੁਸੀਂ ਇੱਕ ਜਿਹੜੀ ਉੱਪਰ ਬੈਠੀ ਟੀਮ ਹੈ ਉਹ ਦੇਖ ਰਹੇ ਹੋ, ਇਹਨਾਂ ਨੇ ਅੱਗੋਂ ਜਿਹੜੇ ਉਹ ਮੈਂਬਰ ਲਗਾਉਣੇ ਆ। ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਵੀ ਲੈਣਾ। ਤਕਰੀਬਨ 5 ਟੀਮਾਂ ਨੇ ਨੁੱਕੜ ਨਾਟਕਾਂ ਦੀਆਂ ਵੱਖ-ਵੱਖ, ਜਿਹੜੀਆਂ ਕਿ ਲੋਕਾਂ ਨੂੰ ਅਵੇਅਰ ਕਰਨਗੀਆਂ। ਜਿਸ ਪਿੰਡ ਦੇ ਵਿੱਚ ਵੀ ਅਸੀਂ ਜਾਣਾ, ਹਰ ਪਿੰਡ ਦੇ ਵਿੱਚ ਹਰ ਘਰ ਦਾ ਬੂਹਾ ਅਸੀਂ ਖੜਕਾਉਣਾ ਜਾ ਕੇ, ਉਹਦੀ ਡੋਰ ਨੌਕ ਕਰਨੀ ਹੈ। ਜੇ ਕਿਸੇ ਦਾ ਪੁੱਤ ਨਸ਼ੇ 'ਤੇ ਲੱਗਿਆ, ਉਹਨੂੰ ਬਚਾਉਣਾ ਕਿਵੇਂ ਆ, ਜੇ ਨਹੀਂ ਲੱਗਿਆ ਤੇ ਉਹਨੂੰ ਵੀ ਬਚਾਉਣਾ ਕਿਵੇਂ ਆ, ਤਾਂ ਕਿ ਉਹ ਨਸ਼ੇ ਦੇ ਵਿੱਚ ਲੱਗੇ ਨਾ। ਔਰ ਡੋਰ ਨੌਕ ਕਰਨ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਪਿੰਡ ਦੇ ਵਿੱਚ ਇਕੱਠੇ ਕਰਾਂਗੇ, ਉੱਥੇ ਅਸੀਂ ਉਹਨਾਂ ਦੇ ਨਾਲ ਸੰਵਾਦ ਰਚਾਵਾਂਗੇ। ਔਰ ਜੇ ਕਿਸੇ ਨੂੰ ਜ਼ਰੂਰਤ ਹੈ, ਕਿਉਂਕਿ ਅਕਸਰ ਜਿਹੜਾ ਸਾਡਾ ਇੱਕ ਸੁਭਾਅ ਬਣ ਗਿਆ ਕਿ ਅਸੀਂ ਮੰਨਦੇ ਨਹੀਂ ਕਿਸੇ ਮੁਸ਼ਕਲ ਨੂੰ, ਅਸੀਂ ਇਹ ਕਹਿ ਦਿੰਦੇ ਹਾਂ। ਮੈਂ ਇਹੋ ਜਿਹੀ ਮੁਹਿੰਮ ਦੇ ਨਾਲ ਤਕਰੀਬਨ ਪਿਛਲੇ 16 ਸਾਲ, 15-16 ਸਾਲ ਤੋਂ ਜੁੜਿਆ ਰਿਹਾ। ਮੈਂ ਉਦੋਂ ਤੋਂ ਇੱਕ ਗੱਲ ਕਹਿੰਦਾ ਸੀਗਾ ਕਿ ਕੋਈ ਮਾਪੇ ਜਿਹੜੇ ਇਹ ਨਾ ਸੋਚਣ ਕਿ ਇਹ ਉਹਨਾਂ ਦੇ ਘਰੇ ਨਹੀਂ ਆ ਸਕਦਾ। ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਮੇਰੇ ਗੁਆਂਢੀਆਂ ਦਾ ਮੁੰਡਾ ਤਾਂ ਕਰਦਾ, ਪਰ ਸਾਡੇ ਵਾਲਾ ਠੀਕ ਹੈ। ਪਤਾ ਉਦੋਂ ਲੱਗਦਾ ਜਦੋਂ ਤੁਹਾਡੇ ਘਰ ਵੀ ਉਹ ਸਾਰਾ ਕੁਝ ਆ ਜਾਂਦਾ। ਤੁਸੀਂ ਵੀ ਮਾਪੇ ਹੋ ਜਾਂ ਮਾਪੇ ਬਣਨਾ, ਤੁਹਾਡੇ ਤੋਂ ਅਸੀਂ ਇਹ ਜਾਣਕਾਰੀ ਦੇਣ ਨਹੀਂ ਆਏ ਸਿਰਫ, ਬਲਕਿ ਤੁਹਾਡੇ ਤੋਂ ਇੱਕ ਮਦਦ ਮੰਗਣ ਆਏ ਹਾਂ। ਮਦਦ ਇਸ ਚੀਜ਼ ਦੀ ਮੰਗਣ ਆਏ ਹਾਂ ਕਿ ਤੁਸੀਂ ਇੱਕ ਪੁਲ ਦਾ ਕੰਮ ਕਰ ਸਕਦੇ ਹੋ ਸਾਡੀ ਇਸ ਮੁਹਿੰਮ ਤੇ ਲੋਕਾਂ ਦੇ ਵਿਚਾਲੇ। ਉੱਥੋਂ ਤੱਕ ਪਹੁੰਚਾਉਣ ਦਾ ਜ਼ਰੀਆ ਇੱਕੋ ਹੀ ਆ, ਉਹ ਤੁਸੀਂ ਹੋ। ਇਹ ਨਹੀਂ ਹੈ ਕਿ ਕੋਈ ਕਿਹੜੇ ਚੈਨਲ ਦੇ ਨਾਲ ਹੈ, ਕਿਹੜੇ ਅਖਬਾਰ ਦੇ ਨਾਲ ਹੈ। ਕੋਈ ਚੈਨਲ, ਕੋਈ ਅਖਬਾਰ ਛੋਟਾ ਵੱਡਾ ਨਹੀਂ ਹੁੰਦਾ, ਕੋਈ ਪੱਤਰਕਾਰ ਛੋਟਾ ਵੱਡਾ ਨਹੀਂ ਹੁੰਦਾ। ਪੱਤਰਕਾਰ ਪੱਤਰਕਾਰ ਹੈ, ਕਿਉਂਕਿ ਉਹਨੂੰ ਨਬਜ਼ ਪਤਾ ਹੁੰਦੀ ਹੈ, ਉਹਨੂੰ ਬਹੁਤੀ ਜਾਣਕਾਰੀ ਹੁੰਦੀ ਹੈ। ਅਸੀਂ ਉਹ ਜਾਣਕਾਰੀਆਂ ਤੇ ਇਹ ਜਾਣਕਾਰੀ ਜਿਹੜੀ ਸਾਡੀ ਮਾਪਿਆਂ ਤੱਕ ਪਹੁੰਚੇ, ਉਹਦੇ ਵਾਸਤੇ ਅਸੀਂ ਤੁਹਾਡੇ ਤੱਕ ਪਹੁੰਚ ਕੀਤੀ ਹੈ। ਇਸ ਟੀਮ ਦੇ ਰੂਪ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਜਿਹੜਾ, ਅਸੀਂ ਇੱਕ ਹਿਊਮਨ ਚੇਨ ਬਣਾਉਣੀ ਚਾਹੁੰਦੇ ਹਾਂ, ਕਿਉਂਕਿ ਇਹ ਕੋਈ ਸਿਰਫ ਸਰਕਾਰ ਦਾ ਫਰਜ਼ ਨਹੀਂ ਹੈ ਕਿ ਸਰਕਾਰ ਕਰੇ। ਸਰਕਾਰ ਪੰਜਾਬ ਦੀ ਹੈ, ਪੰਜਾਬ ਦੇ ਲੋਕਾਂ ਦੀ ਹੈ। ਅਸੀਂ ਪੰਜਾਬੀ ਹਾਂ, ਤੁਸੀਂ ਪੰਜਾਬੀ ਹੋ। ਇਹਦੇ ਵਿੱਚ ਅਸੀਂ ਜਿੰਨੇ ਕਲਾਕਾਰ ਨੇ, ਪੰਜਾਬੀ ਫਿਲਮਾਂ ਦੇ ਨੇ, ਸੰਗੀਤ ਦੇ ਖੇਤਰ ਦੇ ਨਾਲ ਜੁੜੇ ਨੇ, ਕੋਈ NGO ਹੈ ਜਿਹੜੀ ਕੰਮ ਕਰ ਰਹੀ ਹੈ, ਅਸੀਂ ਸਭ ਨੂੰ ਬੜੇ ਵੱਡੇ ਸਾਰੇ ਦਿਲ ਦੇ ਨਾਲ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਇੱਕ ਹਿਊਮਨ ਚੇਨ ਬਣਾਈਏ ਸਾਰੇ ਰਲ ਕੇ, ਉਹਦੇ 'ਚ ਪੱਤਰਕਾਰ ਭਾਈਚਾਰਾ ਸਾਡਾ ਸਾਥ ਦੇਵੇ। ਉਹ ਹਿਊਮਨ ਚੇਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਬਣੇ ਕਿ ਉਸ ਹਿਊਮਨ ਚੇਨ ਨੂੰ ਕੋਈ ਸਮਗਲਰ ਕ੍ਰਾਸ ਨਾ ਕਰ ਸਕੇ, ਉਸ ਹਿਊਮਨ ਚੇਨ ਨੂੰ ਤੋੜ ਨਾ ਸਕੇ। ਜਿੱਥੇ ਅਸੀਂ ਸਪਲਾਈ ਲਾਈਨ ਤੋੜਨ ਦੇ ਵਾਸਤੇ ਪੁਲਿਸ ਇਸ ਵੇਲੇ ਦਿਨ ਰਾਤ ਇੱਕ ਕਰ ਰਹੀ ਹੈ, ਸਾਡੇ ਡੀਜੀਪੀ ਸਾਹਿਬ ਅੱਧੀ ਅੱਧੀ ਰਾਤ ਨੂੰ ਨਾਕੇ ਚੈੱਕ ਕਰ ਰਹੇ ਆ, ਥਾਂ ਥਾਂ ਦੇ ਉੱਤੇ ਤਸਕਰ ਜਿਹੜੇ ਨੇ ਉਹਨਾਂ ਨੂੰ ਘੇਰਿਆ ਜਾ ਰਿਹਾ, ਜਿਹੜੇ ਕਿ ਸਪਲਾਈ ਕਰਦੇ ਆ। ਔਰ ਮੈਂ ਨਹੀਂ ਇਹ ਕਹਿੰਦਾ ਕਿ ਸਾਰਾ ਕੁਝ ਜਿਹੜਾ ਉਹ ਠੀਕ ਹੋ ਗਿਆ, ਟੇਕਸ ਟਾਈਮ, ਕਿਉਂਕਿ ਇਹ 2 ਦਹਾਕਿਆਂ ਦਾ ਕੋਹੜ ਆ ਪੰਜਾਬ ਦੇ ਉੱਤੇ ਲੱਗਿਆ ਹੋਇਆ। ਇਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਲਗਭਗ 3 ਸਾਲ ਇਹਦੀ ਤਿਆਰੀ ਕਰਨੀ ਪੈਗੀ। ਕੁਝ ਸਮਾਂ ਦਿਓ ਪੰਜਾਬੀਆਂ ਤੋਂ, ਅਸੀਂ ਉਸ ਸਮੇਂ ਦੀ ਮੰਗ ਕਰਦੇ ਹਾਂ। ਅਗਲੇ ਕੁਝ ਸਮੇਂ ਦੇ ਦੌਰਾਨ ਤੁਸੀਂ ਵੇਖੋਗੇ ਕਿ ਇਹਦੇ ਉੱਤੇ ਠੱਲ ਪੈਂਦੀ ਜਿਹੜੀ ਆ ਉਹ ਤੁਹਾਨੂੰ ਨਜ਼ਰ ਆਊਗੀ। ਪਰ ਉਹਦੇ ਵਾਸਤੇ ਜਿਹੜੀ ਇਹਨੂੰ ਲੋਕ ਲਹਿਰ ਬਣਾਉਣਾ ਪਊਗਾ। ਜਿੰਨੀ ਦੇਰ ਤੱਕ ਕੋਈ ਮੁਹਿੰਮ ਲੋਕ ਲਹਿਰ ਨਹੀਂ ਬਣ ਜਾਂਦੀ, ਓਨੀ ਦੇਰ ਤੱਕ ਉਹ ਮੁਹਿੰਮ ਸਫਲ ਨਹੀਂ ਹੁੰਦੀ। ਸਿਰਫ ਸਰਕਾਰੀ ਤੌਰ ਦੇ ਉੱਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਉਸੇ ਤਰੀਕੇ ਨਾਲ ਜਾਰੀ ਰਹਿਣਗੀਆਂ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਜਿਹੜੀ ਇਹ ਨਵੀਂ ਬਣੀ ਜਿਹੜੇ ਮੈਂਬਰ ਸਾਹਿਬਾਨ ਨੇ ਇਹ ਆਪਣਾ ਕੰਮ ਕਰਨਗੇ ਔਰ ਅਵੇਅਰਨੈਸ ਜਿਹੜੀ ਆ, ਮਾਪਿਆਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਅਵੇਅਰ ਕਰਨਾ, ਉਹ ਸਾਡੀ ਜ਼ਿੰਮੇਵਾਰੀ ਹੈ। ਇਹਦੇ ਵਾਸਤੇ ਬਕਾਇਦਾ ਤੌਰ ਦੇ ਉੱਤੇ ਮਈ ਦੇ ਪਹਿਲੇ ਹਫਤੇ ਤੋਂ, ਆਉਂਦੇ ਦਿਨਾਂ 'ਚ ਤੁਹਾਨੂੰ ਡਿਟੇਲ ਦੱਸੀ ਜਾਊਗੀ, ਮਈ ਦੇ ਪਹਿਲੇ ਹਫਤੇ ਤੋਂ ਪਿੰਡਾਂ ਦੀ ਮੰਗ ਕਰਾਂਗੇ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਇਸ ਕੋਹੜ ਨੂੰ ਪੰਜਾਬ ਦੇ ਵਿੱਚੋਂ ਬਾਹਰ ਜਿਹੜਾ ਉਹ ਕੱਢੀਏ ਔਰ ਜਿਹੜੇ ਸਮਗਲਰ ਨੇ, ਜਿਹੜੇ ਤਸਕਰ ਨੇ, ਉਹਨਾਂ ਨੂੰ ਇਹੋ ਜਿਹਾ ਮੈਸੇਜ ਦਈਏ ਕਿ ਤੁਹਾਡੇ ਕੋਲੇ ਰਾਹ ਬਹੁਤੇ ਬਚੇ ਨਹੀਂ, ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ।
ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ
ਨਾਲ ਦੇ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਕਿ ਅਸੀਂ ਇਨਫੋਰਮੇਸ਼ਨ ਜ਼ਰੂਰ ਦਿੰਦੇ ਆ, ਪਰ ਸਾਨੂੰ ਪੁਲਿਸ ਹੀ ਉਲਟਾ ਧਮਕਾਉਂਦੀ ਹੈ ਕਿ ਤੁਹਾਨੂੰ ਇਨਫੋਰਮੇਸ਼ਨ ਕਿੱਥੋਂ ਮਿਲੀ ਹੈ ਤੇ ਕਿਸ ਤਰ੍ਹਾਂ ਦਾ ਬੰਦਾ ਕਿੱਥੋਂ ਕਰ ਰਿਹਾ ਕੰਮ।
ਦੇਖੋ, ਇਸ ਤਰ੍ਹਾਂ ਦੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਮੈਂ ਵੀ ਕਿਉਂਕਿ ਐਕਟਿਵ ਰਹਿੰਦਾ, ਮੈਂ ਵੀ ਪੜ੍ਹਦਾ ਰਹਿੰਦਾ ਜੀ, ਮੈਂ ਤੁਹਾਡੀ ਗੱਲ ਨੂੰ ਕੱਟਦਾ ਨਹੀਂ। ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋਏ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਉਂਕਿ ਮੇਰਾ ਆਪਣਾ ਇਹ ਸ਼ਹਿਰ ਆ, ਮੇਰਾ ਘਰ ਇੱਥੇ ਆ। ਤੁਹਾਨੂੰ ਕੋਈ ਲੱਗੇ ਕਿਸੇ ਜਗ੍ਹਾ ਦੇ ਉੱਤੇ ਜਿਹਨੇ ਇਨਫੋਰਮੇਸ਼ਨ ਦਿੱਤੀ ਹੈ, ਜੇ ਉਹਨੂੰ ਧਮਕਾਇਆ ਗਿਆ, ਤੁਸੀਂ ਉਹ ਮੇਰੇ ਤੱਕ ਜ਼ਰੂਰ ਪੁੱਜਦਾ ਕਰਨਾ, ਸੰਬੰਧਿਤ ਅਧਿਕਾਰੀਆਂ ਤੱਕ ਡਾਇਰੈਕਟਲੀ ਜਿਹੜਾ ਜੀ ਉਹ ਮੈਂ ਪਹੁੰਚਾਊਂਗਾ। ਤੁਸੀਂ ਜਾਂ ਸਿੱਧੀ ਜਿਹੜੀ ਜਾਣਕਾਰੀ ਹੈ ਉਹ ਮੇਰੇ ਤੱਕ ਪਹੁੰਚਾ ਦੇਣਾ। ਇਸ ਤਰ੍ਹਾਂ ਦੀ ਗੱਲ ਜੇ ਕੋਈ ਪਿੱਛੇ ਹੋਈ ਆ ਤੇ ਉਹ ਪਾਸਟ ਹੈ, ਇਸ ਤਰ੍ਹਾਂ ਦੀ ਗੱਲ ਬਿਲਕੁਲ ਨਹੀਂ ਹੋਊਗੀ, ਕਿਉਂਕਿ ਅਸੀਂ ਲੋਕਾਂ ਤੋਂ ਮਦਦ ਲੈਣ ਦੇ ਵਾਸਤੇ ਆਏ ਹਾਂ। ਇਹ ਉਹ ਨਹੀਂ ਹੋ ਸਕਦਾ ਕਿ ਜੇ ਕਿਸੇ ਨੇ ਕੋਈ ਲਿਸਟ ਜਾਰੀ ਕੀਤੀ, ਹਾਂ ਉਹਦੇ ਵਿੱਚ ਉਹਦੀ ਕੋਈ ਨਿੱਜਤਾ ਨਾ ਹੋਵੇ, ਉਹਦੀ ਕੋਈ ਪਰਸਨਲ ਕਿਸੇ ਦੇ ਨਾਲ ਦੁਸ਼ਮਣੀ ਨਾ ਹੋਵੇ। ਜੇ ਕੋਈ ਕਿਸੇ ਕੋਲੇ ਨਾਮ ਹੈ, ਕੋਈ ਵੇਚਦਾ, ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਕਰੂਗੀ। ਜੇ ਕੋਈ ਵੇਚਣ ਦੇ ਵਿੱਚ ਸ਼ਾਮਲ ਹੈ ਤੇ ਉਹਦੇ ਉੱਤੇ ਕਾਰਵਾਈ ਹੋਊ।
ਪੰਨੂ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਯੁੱਧ ਦਾ,
ਸਰ, ਨੈਕਸਸ ਸਰ, ਇਹ ਨੈਕਸਸ ਹੈ ਜੀ, ਬਹੁਤ ਵੱਡਾ ਚੱਲ ਰਿਹਾ ਹੈ, ਕਿਉਂਕਿ ਇਹਨੂੰ ਬ੍ਰੇਕ ਕਰਨ ਦੇ ਲਈ ਕਾਫੀ ਕੁਝ ਕਰਨਾ ਪੈ ਰਿਹਾ ਹੈਗਾ। ਭਾਵੇਂ ਤੁਸੀਂ ਕਹਿ ਰਹੇ ਹੋ ਨਸ਼ੇ ਸੁਦਾਗਰ ਵੀ ਅਰੈਸਟ ਕਰ ਰਹੇ ਨੇ, ਪਰ ਇਹ ਨੈਕਸਸ ਹੈ ਸਕੂਲ ਲੈਵਲ ਤੱਕ ਇਹ ਪਹੁੰਚ ਕਰ ਚੁੱਕਿਆ ਹੈਗਾ। ਲੱਗਦਾ ਹੈਗਾ ਸਕੂਲ ਦੇ ਕਾਲਜ ਲੈਵਲ ਤੱਕ ਪਹਿਲਾਂ ਇਹਦੀ ਜਿਹੜੀ ਹੈਗਾ ਪੂਰੀ ਇਹਨੂੰ ਝਾੜਾ ਲਾਉਣਾ ਚਾਹੀਦਾ ਜੀ।
ਦੇਖੋ, ਹਰ ਪੱਧਰ ਦੇ ਉੱਤੇ ਕੰਮ ਜਿਹੜਾ ਹੋ ਰਿਹਾ। ਜੇ ਆਪਾਂ ਸਿਰਫ ਸਕੂਲ ਤੇ ਕਾਲਜ ਤੇ ਕਰਦੇ ਹਾਂ ਤੇ ਫਿਰ ਜਿਹੜੀ ਸਪਲਾਈ ਲਾਈਨ ਹੈ ਉਹ ਆਪਣੀ ਜਗ੍ਹਾ ਤੇ। ਸਪਲਾਈ ਲਾਈਨ ਦੋ ਤਰੀਕੇ ਦੀਆਂ ਨੇ, ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਸਾਰੇ ਰੋਜ਼ ਇਹ ਕਵਰੇਜ ਕਰਦੇ ਹੋ। ਇੱਕ ਤਾਂ ਰੀਟੇਲ ਹੈ, ਇੱਕ ਜਿਹੜੀ ਆ ਉਹ ਵੱਡੀ ਹੋਲਸੇਲ ਹੈ। ਰੀਟੇਲ ਪੱਧਰ ਦੇ ਉੱਤੇ ਇਸ ਵੇਲੇ ਪੰਜਾਬ ਪੁਲਿਸ ਨੇ ਸ਼ਲਾਘਾਯੋਗ ਕੰਮ ਜਿਹੜਾ ਉਹ ਪਿਛਲੇ ਹਫ਼ਤਿਆਂ ਦੇ ਦੌਰਾਨ ਕੀਤਾ ਔਰ ਲਗਾਤਾਰ ਕਰ ਰਿਹਾ। ਇਹਦੇ ਨਾਲ ਨਾਲ ਵੱਡੇ ਜਿਹੜੇ ਨੇ ਉਹਨਾਂ ਨੂੰ ਫੜਨ ਦੇ ਵਾਸਤੇ ਵੀ ਹਰ ਪੱਖੋਂ ਹਰ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਅੱਜ ਹੀ ਜਿਹੜਾ ਐਨਰਜੀ ਡਰਿੰਕ ਹੈ ਉਹ ਬੈਨ ਕੀਤਾ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਜਿਹੜੀਆਂ ਜਿੱਥੋਂ ਇਹ ਸਟਾਰਟ ਹੁੰਦਾ, ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਕਈ ਵਾਰੀ ਉਹ ਲੱਗਦਾ ਕਿ ਐਨਰਜੀ ਡਰਿੰਕ ਦੇ ਨਾਲ ਕੀ ਹੁੰਦਾ। ਮੈਂ ਕੈਨੇਡਾ ਦੇ ਵਿੱਚ ਜਦੋਂ ਸੀ ਤਾਂ ਉੱਥੇ ਜਦੋਂ ਨਸ਼ੇ ਦੀ ਸ਼ੁਰੂਆਤ ਹੋਈ ਹੈ ਤਾਂ ਜਦੋਂ ਸਕੂਲਾਂ ਦੇ ਵਿੱਚ ਅੱਧੀ ਛੁੱਟੀ ਹੁੰਦੀ ਸੀ ਜਾਂ ਛੁੱਟੀ ਹੁੰਦੀ ਸੀ ਤਾਂ ਪਾਰਕਿੰਗ ਲੋਟ ਦੇ ਵਿੱਚ ਇਸੇ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਪੀਣ ਨੂੰ ਦੇ ਦਿੱਤੀਆਂ ਜਾਂਦੀਆਂ ਸੀਗੀਆਂ। ਉੱਥੇ ਬੜੀਆਂ ਸਾਰੀਆਂ ਰਿਪੋਰਟਾਂ ਚੱਲਦੀਆਂ ਰਹੀਆਂ ਨੇ। ਉਦੋਂ ਕਿਸੇ ਨੇ ਗੌਲਿਆ ਨਹੀਂ ਵੀ ਇਹਦੇ ਵਿੱਚ ਕੀ ਹੈ। ਹੁਣ ਇਹ ਨਹੀਂ ਪਤਾ ਕਿ ਉਹਦੇ ਵਿੱਚ ਪਾ ਕੇ ਤੁਹਾਡੇ ਬੱਚੇ ਨੂੰ ਜਿਹੜਾ ਜੀ ਉਹ ਕੀ ਦੇ ਦੇਣਾ। ਆਪਣੇ ਬੱਚਿਆਂ ਦੇ ਨਾਲ ਜੇ ਸਕੂਲਾਂ 'ਚ ਜਾਂਦੇ ਨੇ ਉਹ ਬੱਚੇ, ਖਾਸ ਤੌਰ 'ਤੇ ਉਹਨਾਂ ਦੇ ਨਾਲ ਇਹ ਗੱਲ ਤੁਸੀਂ ਜ਼ਰੂਰ ਕਰੋ ਕਿ ਕਿਸੇ ਕੋਲੋਂ ਲੈ ਕੇ ਕੋਈ ਚੀਜ਼ ਪੀਣੀ ਨਹੀਂ ਹੈ। ਸਰਕਾਰ ਨੇ ਉਹ ਐਨਰਜੀ ਡਰਿੰਕ ਬੈਨ ਕੀਤਾ, ਇਹ ਨਹੀਂ ਹੈ ਕਿ ਬੈਨ ਕਰਨ ਦੇ ਨਾਲ ਉਹ ਜਿਹੜਾ ਉਹ ਖਤਮ ਹੋ ਜਾਊਗਾ, ਪਰ ਇੰਨਾ ਜ਼ਰੂਰ ਹੈ ਇਹਦੇ ਉੱਤੇ ਸਖਤੀ ਜਿਹੜੀ ਉਹ ਕੀਤੀ ਜਾਊਗੀ। ਜਿਹੜਾ ਅਗਲਾ ਸਟੈਪ ਹੈ ਉਹ ਸਕੂਲ ਤੋਂ ਇਲਾਵਾ ਕਾਲਜਸ ਤੇ ਯੂਨੀਵਰਸਿਟੀਜ਼ ਤੱਕ ਜਾਣ ਦਾ ਵੀ ਇਸ ਟੀਮ ਦਾ ਹੈ।
ਸਰ, ਤੁਹਾਨੂੰ ਕੀ ਲੱਗਦਾ ਜੀ, ਜਿਹੜਾ ਵੱਡੇ ਵੱਡੇ ਪਾੜ ਨੇ ਜੀ, ਵੱਡੇ ਵੱਡੇ ਸਮਗਲਰ ਨੇ, ਉਹਨਾਂ ਨੂੰ ਬੰਨ੍ਹ ਲਾਉਣ ਲਈ ਤੁਸੀਂ ਕਿੱਦਾਂ?
ਸਰ, ਜਿਹੜੇ ਯੁੱਧ ਦਾ ਤੁਸੀਂ ਜ਼ਿਕਰ ਕੀਤਾ ਯੁੱਧ, ਪਰ
ਕਿਉਂਕਿ ਜੇ ਪਾੜ ਵੱਡਾ ਹੋਵੇ, ਵੱਡੇ ਪਾੜ ਨੂੰ ਬੰਨ੍ਹ ਲਿਆ ਜਾਵੇ, ਬਾਕੀ ਛੋਟੇ ਨਾਲੇ ਤਾਂ ਵੈਸੇ ਸੁੱਕ ਜਾਂਦੇ ਆ। ਰਿਟੇਲ ਦੀ ਥਾਂ ਤੇ ਜੇ ਵੱਡੇ ਸਮਗਲਰਾਂ ਨੂੰ ਕਾਬੂ ਕਰ ਲਿਆ ਜਾਵੇ, ਉਹਨਾਂ ਦੇ ਉੱਤੇ ਸਰਕਾਰ ਕੀ ਕੰਮ ਕਰ ਰਹੀ ਹੈ?
ਦੇਖੋ, ਉਹਦੇ ਵਾਸਤੇ ਤੁਸੀਂ ਦੇਖਿਆ ਹੋਣਾ ਅਮਨ ਅਰੋੜਾ ਜੀ ਸਰਹੱਦੀ ਖੇਤਰ 'ਚ ਗਏ ਸੀ, ਐਂਟੀ ਡਰੋਨ ਜਿਹੜਾ, ਕਿਉਂਕਿ ਡਰੋਨ ਦੇ ਰਾਹੀਂ ਆ ਰਿਹਾ। ਹੁਣ ਇਹ ਕਈ ਪਾਸੇ ਤੋਂ ਮਾਰ ਜਿਹੜੀ ਆ ਉਹ ਵੱਜ ਰਹੀ ਹੈ। ਇੱਕ ਤਾਂ ਪਾਕਿਸਤਾਨ ਵਾਲੀ ਸਾਈਡ ਤੋਂ ਆ ਰਿਹਾ, ਡਰੋਨ ਦੇ ਰਾਹੀਂ ਸੁੱਟਿਆ ਜਾ ਰਿਹਾ, ਐਂਟੀ ਡਰੋਨ ਉੱਥੇ ਲਿਆਂਦੇ ਗਏ ਨੇ। ਪਟਿਆਲੇ ਦੀ ਖਬਰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਪੜ੍ਹੀ ਹੋਣੀ ਹੈ ਕਿ ਇੱਥੇ ਜੇਲ੍ਹ ਦੇ ਆਲੇ ਦੁਆਲੇ ਰਹਿੰਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਪਰੇਸ਼ਾਨ ਨੇ ਕਿ ਉਹਨਾਂ ਦੀਆਂ ਕਾਲ ਡਰੋਪਸ ਹੋ ਰਹੀਆਂ ਨੇ, ਕਿਉਂਕਿ ਜਿਹੜੇ ਪਾਵਰਫੁਲ ਜੈਮਰ ਨੇ ਉਹ ਜੇਲ੍ਹਾਂ ਦੇ ਵਿੱਚ ਲਾਏ ਗਏ ਨੇ। ਸਿੰਥੈਟਿਕ ਡਰੱਗ ਹੈ, ਉਹ ਆਪਾਂ ਨੂੰ ਪਤਾ ਹੈ ਕਿ ਆਪਣੇ ਨੇੜਲੇ ਸੂਬੇ ਤੋਂ ਜਿਹੜੀ ਆਉਂਦੀ ਹੈ। ਇਹ ਚੁਫੇਰੇ ਤੋਂ ਮਾਰ ਹੈ, ਇਸੇ ਕਰਕੇ ਇਹਨੂੰ ਨਾਮ ਯੁੱਧ ਦਿੱਤਾ ਗਿਆ। ਚਾਰ ਚੁਫੇਰੇ ਤੋਂ ਜਿਹੜਾ ਅਸੀਂ ਸ਼ਿਕੰਜਾ ਕੱਸਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਉਹਦੇ ਵਿੱਚ ਕੋਈ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਕੋਈ ਵੀ ਕਿਸੇ ਵੀ ਖੇਤਰ ਦਾ ਕਿਉਂ ਨਾ ਹੋਵੇ। ਇੱਕ ਗੱਲ ਦੇ ਵਾਸਤੇ ਮੈਂ ਇਹ ਜ਼ਰੂਰ ਕਹੂੰਗਾ ਕਿ 3 ਸਾਲਾਂ ਦੇ ਦੌਰਾਨ, ਜਦੋਂ 3 ਸਾਲ ਸਰਕਾਰ ਨੂੰ ਹੋ ਗਿਆ, ਤੁਸੀਂ ਸਾਡੇ ਕਿਸੇ ਮੰਤਰੀ, ਸਾਡੇ ਕਿਸੇ ਐਮਐਲਏ ਜਾਂ ਕਿਸੇ ਆਗੂ ਦੀ ਫੋਟੋ ਤਸਕਰਾਂ ਦੇ ਨਾਲ ਨਹੀਂ ਦੇਖੀ ਹੋਣੀ। ਜਿਹੋ ਜਿਹੀਆਂ ਫੋਟੋਆਂ ਪਹਿਲਾਂ ਪੰਜਾਬ ਦੇ ਵਿੱਚ ਚੱਲਦੀਆਂ ਹੁੰਦੀਆਂ ਸੀ, ਚਾਹੇ ਉਹ ਰਾਣੋ ਵਾਲਾ ਸਰਪੰਚ ਹੋਵੇ, ਚਾਹੇ ਉਹ ਇੰਦਰਜੀਤ ਹੋਵੇ ਇੰਸਪੈਕਟਰ, ਤੇ ਚਾਹੇ ਉਹ ਆਫੀਸਰ ਕਿਉਂ ਨਾ ਹੋਣ ਜਿਨ੍ਹਾਂ ਨੂੰ ਉੱਚ ਅਹੁਦੇ ਦਿੱਤੇ ਗਏ ਸੀ, ਰਾਜਜੀਤ ਵਰਗੇ। ਜੇ ਠੱਲ ਪਾਈ ਹੈ ਤਾਂ ਇਸ ਮੌਜੂਦਾ ਸਰਕਾਰ ਨੇ ਪਾਈ।
ਪਰ ਸਰ, ਯੁੱਧ ਦਾ ਜ਼ਿਕਰ ਕਰ ਰਹੇ ਹੋ, ਯੁੱਧ ਦੇ ਵਿੱਚ ਪੰਜਾਬ ਪੁਲਿਸ ਜਰਨੈਲ ਹੋਏਗੀ ਜਾਂ ਕੋਈ ਹੋਰ ਸ਼ਖਸ ਹੈ? ਕਿਉਂਕਿ ਸਿਆਸਤਦਾਨ ਤੇ ਪੰਜਾਬ ਪੁਲਿਸ ਤੋਂ ਬਿਨਾਂ ਜਿਹੜਾ ਨਸ਼ਾ ਹੈ, ਉਹ ਸਮਾਜ ਦੇ ਵਿੱਚ ਪ੍ਰਵਿਰਤੀ ਹੁੰਦਾ ਜਿਹੜਾ।
ਇਸ ਤਰ੍ਹਾਂ ਹੈ ਜੀ ਕਿ ਜਿਹੜੀ ਹੁਣ ਜਾਣਕਾਰੀ ਭਾਈ ਸਾਹਿਬ ਕਹਿ ਰਹੇ ਸੀ ਕਿ ਕੋਈ ਜਾਣਕਾਰੀ ਦਿੰਦਾ, ਮੰਨ ਲਓ ਮੇਰੇ ਤੱਕ ਕੋਈ ਜਾਣਕਾਰੀ ਆਈ ਤੇ ਉਹਦੇ ਉੱਤੇ ਛਾਪਾ ਮਾਰਨ ਮੈਂ ਨਹੀਂ ਜਾਣਾ, ਉਹ ਪੁਲਿਸ ਨੇ ਜਾਣਾ, ਉਹ ਪੁਲਿਸ ਦੀ ਡਿਊਟੀ ਹੈ। ਜਿਹੜਾ ਪੁਲਿਸ ਦਾ ਕੰਮ ਹੈ, ਪੁਲਿਸ ਆਪਣਾ ਕੰਮ ਬਾਖੂਬੀ ਕਰ ਰਹੀ ਹੈ। ਪੁਲਿਸ ਦੇ ਕੰਮਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਸਿਆਸੀ ਦਖਲ ਨਹੀਂਗਾ। ਅਸੀਂ ਅਵੇਅਰਨੈਸ ਜਿਹੜੀ ਆ ਉਹ ਕਰ ਰਹੇ ਹਾਂ, ਤਾਂ ਇਹਦੇ ਵਿੱਚ ਪੁਲਿਸ ਨੇ ਕੋਈ ਦਖਲ ਨਹੀਂ ਦੇਣਾ, ਕਿਉਂਕਿ ਅਵੇਅਰਨੈਸ ਜਿਹੜੀ ਆ ਉਹ ਆਮ ਲੋਕ ਜਿਹੜੇ ਅਸੀਂ ਰੋਜ਼ ਵਿਚਰਦੇ ਹਾਂ ਆਮ ਲੋਕਾਂ ਦੇ ਨਾਲ, ਉਹਨਾਂ ਨੇ ਕਰਨੀ ਹੈ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਜਿਵੇਂ ਸਕੂਲਾਂ ਦੇ ਉੱਤੇ ਹੁਣ ਬੈਨ ਲੱਗਿਆ, ਡਾਕਟਰ ਬਲਬੀਰ ਸਿੰਘ ਹੋਰੀ ਸਾਡੇ ਸਿਹਤ ਮੰਤਰੀ ਨੇ, ਉਹ ਹਰ ਡਿਸਟ੍ਰਿਕਟ ਦੇ ਵਿੱਚ ਜਾ ਰਹੇ ਨੇ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ ਉਹਨਾਂ ਨੂੰ ਚੈੱਕ ਕਰਨ ਦੇ ਵਾਸਤੇ ਕਿ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਸਾਡੇ ਕੋਲੇ ਦਵਾਈਆਂ ਇਨਫ ਨੇ, ਡਾਕਟਰ ਜਿਹੜੇ ਨੇ ਉਹਨਾਂ ਦਾ ਪ੍ਰਬੰਧ ਹੈਗਾ। ਜਿਹੜੀ ਜਿਹਦੀ ਡਿਊਟੀ ਲੱਗੀ ਆ ਜੀ, ਉਹ ਆਪੋ ਆਪਣੇ ਖੇਤਰ ਦੇ ਵਿੱਚ ਉਹ ਡਿਊਟੀ ਨਿਭਾ ਰਿਹਾ, ਔਰ ਇਸੇ ਤਰੀਕੇ ਦੇ ਨਾਲ ਹੀ ਇਹ ਯੁੱਧ ਲੜਿਆ ਜਾ ਸਕਣਾ ਜਦੋਂ ਹਰ ਵਿਅਕਤੀ ਆਪਣੀ ਡਿਊਟੀ ਸਮਝ ਕੇ ਇਮਾਨਦਾਰੀ ਦੇ ਨਾਲ ਉਹਨੂੰ ਨਿਭਾਊ।
ਸਰ, ਜਿਹੜੀ ਟੀਮ ਤੁਸੀਂ ਗਠਿਤ ਕੀਤੀ ਹੈ, ਇਹਨਾਂ ਕੋਲ ਕੀ ਪਾਵਰਾਂ ਹੋਣਗੀਆਂ ਔਰ ਇਹ ਅਪੀਲ ਕਰ ਰਹੇ ਹੋ, ਇਹਨਾਂ ਕੋਲ ਕੀ ਪਾਵਰਸ ਹੈ ਜੀ ਦਿੱਤੀਆਂ ਹੋਈਆਂ ਨੇ?
ਪਾਵਰ ਦੇਖੋ, ਇਹ ਸਭ ਤੋਂ ਵੱਡੀ ਪਾਵਰ ਤਾਂ ਇਹੀ ਹੁੰਦੀ ਹੈ ਕਿ ਤੁਸੀਂ ਉਸ ਸਮਾਜ ਦਾ ਹਿੱਸਾ ਹੋ। ਸਾਡੇ ਬੱਚੇ ਇੱਥੇ ਵੱਡੇ ਹੋ ਰਹੇ ਨੇ, ਤੋ ਇਹ ਪਾਵਰ, ਕਿਉਂਕਿ ਜਿਹੜਾ ਬੰਦਾ ਗਰਾਊਂਡ ਦੇ ਉੱਤੇ ਆ ਉਹਨੂੰ ਗਰਾਊਂਡ ਦੀ ਜਾਣਕਾਰੀ ਆ, ਉਹ ਤੋਂ ਵੱਧ ਪਾਵਰ ਤਾਂ ਕਿਸੇ ਕੋਲੇ ਵੀ ਨਹੀਂ ਹੁੰਦੀ। ਤੁਹਾਡੇ ਤੋਂ ਵੱਧ ਪਾਵਰ ਤੁਸੀਂ, ਕਿਉਂਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਦੂਜੀ ਤੋਂ ਤੀਜੀ ਜਗ੍ਹਾ, ਸਾਰੀ ਦਿਹਾੜੀ ਮੈਂ ਵੀ ਤੁਹਾਨੂੰ ਦੇਖਦਾ ਜੀ, ਉਹ ਪਾਵਰ ਹੀ ਹੈ ਨਾ ਜੀ। ਹਰ ਚੀਜ਼ ਜਿਹੜੀ ਜਦੋਂ ਤੁਸੀਂ ਲੰਘ ਰਹੇ ਹੋ ਉਹਦੀ ਵੀ ਜਾਣਕਾਰੀ ਹੈ, ਕਿਸ ਜਗ੍ਹਾ ਦੇ ਉੱਤੇ ਕੋਈ ਨਜਾਇਜ਼ ਉਸਾਰੀ ਹੋ ਰਹੀ ਹੈ, ਕੁਝ ਤੁਸੀਂ ਉਹਨੂੰ ਕਵਰ ਕਰੋ ਜਾਂ ਨਾ ਕਰੋ, ਪਤਾ ਤਾਂ ਤੁਹਾਨੂੰ ਹੁੰਦਾ ਨਾ। ਉਹ ਪਾਵਰ ਹੈ, ਜਿਹੜੀ ਜਾਣਕਾਰੀ ਹੋਣੀ ਆਪਣੇ ਆਪ ਦੇ ਵਿੱਚ ਪਾਵਰ ਹੈ। ਜਦੋਂ ਇਹਨਾਂ ਕੋਲੇ ਜਾਣਕਾਰੀ ਹੈ ਤੇ ਉਹਦੇ ਵਾਸਤੇ ਅਵੇਅਰਨੈਸ ਕ੍ਰੀਏਟ ਕਰਨੀ।
ਇੱਕ ਛੋਟਾ ਜਿਹਾ ਇੱਥੇ ਜਿਹੜਾ ਤੁਸੀਂ ਇੱਥੋਂ ਇਹ ਪੁਲਿਸ ਜਿਹੜੀ ਸਿੰਥੈਟਿਕ ਡਰੱਗਸ ਦੇ ਉੱਤੇ ਜ਼ਿਆਦਾ ਨਾਰਮਲ ਸਟ੍ਰੈਸ ਕਰ ਰਹੀ ਹੈ, ਜਿਹੜੀ ਮੈਡੀਸਨ ਡਰੱਗਸ ਹੈਗੀਆਂ ਜੀ, ਜਿਹੜੀਆਂ ਗੋਲੀਆਂ ਆਰਾਮ ਨਾਲ ਮਿਲ ਰਹੀਆਂ, ਉਹਦੇ ਅੰਦਰ ਹੈਲਥ ਡਿਪਾਰਟਮੈਂਟ, ਪੁਲਿਸ ਤਾਂ ਉੱਥੇ ਜਾਂਦੀ ਨਹੀਂ ਜੀ, ਕਿਉਂਕਿ ਉਹ ਜੁਰਿਡਿਕਸ਼ਨ ਨਾਰਮਲੀ ਹੈਲਥ ਤੇ ਆ ਜਾਂਦੀ ਹੈ ਜੀ। ਜ਼ਿਆਦਾ ਕੰਜ਼ੰਪਸ਼ਨ ਜਿਹੜੀ ਸ਼ੁਰੂਆਤ ਹੈ, ਬੇਸਿਕਲੀ ਟੈਬਲੇਟਸ ਤੋਂ ਹੀ ਹੈ ਜੀ।
ਵਾਰੀ ਆਊਗੀ ਜੀ, ਸਭ ਦੀ, ਸਭ ਦੀ ਵਾਰੀ ਆਊਗੀ। ਨਸ਼ਾ ਜਿਹੜਾ ਹੈ ਉਹ ਕਿਸੇ ਵੀ ਕਿਸਮ ਦਾ ਜਿਹੜਾ ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਜਾਂ ਜਨਰੇਸ਼ਨ ਜਿਹੜੀ ਸਾਡੀ ਜਵਾਨੀ ਆ, ਉਹਨੂੰ ਉਹਨੇ ਪਿਛਲੇ ਦਿਨਾਂ 'ਚ ਵੀ ਖਤਮ ਕੀਤਾ। ਪਰ ਹੁਣ ਤੁਸੀਂ ਇਹ ਕਹਿ ਲਓ ਕਿ ਇਹ ਐਂਡ ਹੋ ਗਿਆ ਕਿ ਇਦੋਂ ਵੱਧ ਅਸੀਂ ਉਹਨਾਂ ਨੂੰ ਨੁਕਸਾਨ ਕਰਨ ਨਹੀਂ ਦੇਣਾ। ਇਸੇ ਲਈ ਤੁਹਾਡੇ ਕੋਲੇ ਆਏ ਹਾਂ ਜੀ ਕਿ ਜਿਹੜੀ ਵੀ ਗੱਲ ਤੁਸੀਂ ਦੱਸ ਰਹੇ ਹੋ, ਜਿਹੜੀ ਵੀ ਗੱਲ ਤੁਸੀਂ ਦੱਸੋਗੇ ਆਉਣ ਵਾਲੇ ਟਾਈਮ ਦੇ ਉੱਤੇ, ਉਹਦੇ ਉੱਤੇ ਐਕਸ਼ਨ ਜਿਹੜਾ ਹੋਊਗਾ 1 ਬਾਈ 1 ਹੋਊਗਾ। ਅਸੀਂ ਜਿਵੇਂ ਤਰਨਤਾਰਨ ਨੂੰ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਲਿਆ ਸੀ, 87 ਗਰਾਊਂਡਾਂ ਜਿਹੜੀਆਂ ਉੱਥੇ ਬਣਾਈਆਂ ਨੇ ਵਾਲੀਬਾਲ ਦੀਆਂ। ਹੁਣ ਪੰਜਾਬ ਸਰਕਾਰ ਨੇ ਇਹਨੂੰ ਇੰਪਲੀਮੈਂਟ ਕਰ ਦਿੱਤਾ ਸਾਰੇ ਪੰਜਾਬ ਦੇ ਵਾਸਤੇ। ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਜਿਹੜੀ ਉਹ ਬਣਾਉਣੀ ਆ, ਕਸਬਿਆਂ ਦੇ ਵਿੱਚ ਗਰਾਊਂਡਾਂ ਜਿਹੜੀਆਂ ਬਣਾਉਣੀਆਂ ਨੇ, ਤਾਂ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਉਹ ਗਰਾਊਂਡ ਦੇ ਵਿੱਚ ਲੈ ਕੇ ਆਈਏ, ਉਹਨਾਂ ਨੂੰ ਪ੍ਰੇਰ ਕੇ ਕਿ ਨਸ਼ੇ ਜਿਹੜਾ ਉਹ ਕਿਸੇ ਚੀਜ਼ ਦਾ ਹੱਲ ਨਹੀਂ, ਨਸ਼ਾ ਇੱਕੋ ਪਾਸੇ ਨੂੰ ਤੁਹਾਨੂੰ ਲਿਜਾਂਦਾ, ਉਹ ਮੌਤ ਹੈ।
ਸਰ, ਈ ਰਿਕਸ਼ਾ, ਈ
ਸਰ, ਇੱਕ ਫੀਮ ਜਿਹੜੀ ਹੈਗੀ ਹੈ, ਫੀਮ ਮਤਲਬ ਕਿ ਨਸ਼ਾ ਜਿਹੜਾ ਹੈਗਾ, ਉਹਦਾ ਅਲਟਰਨੇਟਿਵ ਬਾਕੀ ਟੈਬਲੇਟਸ ਦਾ, ਜਿਵੇਂ ਕਿ ਫੀਮ ਜਿਹੜੀ ਹੈ, ਕਹਿੰਦੇ ਨੇ ਵੀ ਕੋਈ ਇੰਨਾ ਖਰਾਬ ਨਹੀਂ ਕਰਦੀ, ਕੀ ਉਹਦਾ ਕੋਈ ਗਵਰਨਮੈਂਟ ਉਹਦਾ ਅਲਟਰਨੇਟਿਵ ਲੱਭ ਰਹੀ ਹੈ?
ਈ ਸਿਗਰਟ ਦਾ।
ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ ਜੀ ਕਿਸੇ ਵੀ ਹਾਲਤ ਦੇ ਵਿੱਚ। ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਉੱਭਰੀ ਸੀ ਕਿ ਇਹਦੇ ਉੱਤੇ ਗੱਲ ਕਰੋ ਜੀ, ਜੇ ਸਾਡੀ ਸਰਕਾਰ ਆ ਗਈ, ਰਾਜਾ ਵੜਿੰਗ ਹੋਰੀਂ ਕਹਿੰਦੇ ਸੀਗੇ ਕਿ ਅਸੀਂ ਅਫੀਮ ਤੇ ਭੁੱਕੀ ਦੇ ਠੇਕੇ ਖੋਲ੍ਹ ਦਿਆਂਗੇ। ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇੱਥੇ ਬਹੁਤ ਸਾਰੇ ਭਗਤ ਹੋਏ ਨੇ, ਯੋਧੇ ਹੋਏ ਨੇ ਇਸ ਧਰਤੀ ਦੇ। ਅਸੀਂ ਉਸ ਧਰਤੀ ਨੂੰ ਇਹੋ ਜਿਹੀ ਕਿਉਂ ਬਣਾਉਣਾ ਚਾਹੁੰਦੇ ਹਾਂ ਕਿ ਅਸੀਂ ਇਹੋ ਜਿਹਾ ਸੁਨੇਹਾ ਦਈਏ ਕਿ ਪੰਜਾਬੀ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦੇ, ਵੀ ਜੇ ਚਿੱਟਾ ਨਹੀਂ ਤਾਂ ਸਾਨੂੰ ਅਫੀਮ ਦੇ ਦਿਓ, ਅਫੀਮ ਨਹੀਂ ਤਾਂ ਸਾਨੂੰ ਭੁੱਕੀ ਦੇ ਦਿਓ। ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ, ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋ ਸਕਦਾ। ਕੀ ਅਸੀਂ ਪੰਜਾਬੀ ਕੌਮ ਨੂੰ ਇਸ ਤਰ੍ਹਾਂ ਦਾ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਬਿਨਾਂ ਨਸ਼ੇ ਤੋਂ ਰਹਿ ਨਹੀਂ ਸਕਦੀ? ਇੱਕ ਦੂਜੀ ਗੱਲ, ਜਿਹੜੇ ਕਹਿੰਦੇ ਨੇ ਕਿ ਅਫੀਮ ਦੀ ਖੇਤੀ ਜਾਂ ਭੁੱਕੀ ਦੀ ਜਿਹੜੀ ਖੇਤੀ ਕੀਤੀ ਜਾਵੇ ਖਸਖਸ ਦੀ, ਉਹਦੇ ਵਾਸਤੇ ਇਉਂ ਨਹੀਂ ਹੁੰਦਾ ਕਿ ਤੁਹਾਡੇ ਕੋਲੇ ਕਿਆਰੀ ਆ ਤੇ ਤੁਸੀਂ ਉਹਦੇ ਵਿੱਚ ਜਿਹੜਾ ਜੀ ਉਹ ਬੀਜ ਲਿਆ। ਉਹਦੇ ਵਾਸਤੇ ਇੱਕ ਨੈਸ਼ਨਲ ਇੰਟਰਨੈਸ਼ਨਲ ਜਿਹੜੇ ਉਹ ਸਟੈਂਡਰਡ ਨੇ। ਦੂਜੀ ਗੱਲ, ਅਫੀਮ ਜਿਹੜੀ ਆ ਉਹ ਇੱਕ ਵਾਰੀ ਚਾਈਨਾ ਦੇ ਵਿੱਚ ਲਾ ਦਿੱਤੀ ਗਈ ਸੀ, ਚਾਈਨਾ ਅਮਲੀ ਬਣ ਗਿਆ ਸੀ। ਕਿੰਨੀ ਦੇਰ ਚਾਈਨਾ ਲਗਭਗ ਖਾਤਮੇ ਵੱਲ ਨੂੰ ਤੁਰਿਆ ਰਿਹਾ। ਜਦੋਂ ਉਹਨਾਂ ਨੇ ਉਹ ਖਤਮ ਕੀਤੀ ਤਾਂ ਉਸ ਤੋਂ ਬਾਅਦ ਚਾਈਨਾ ਨੇ ਜਿਹੜੀ ਸੀ ਉਹ ਤਰੱਕੀ ਕੀਤੀ। ਇਸ ਕਰਕੇ ਕੁਝ ਵੀ ਬੋਲਣ ਤੋਂ ਪਹਿਲਾਂ ਉਹਨੂੰ ਸੋਚ ਲੈਣਾ, ਤੋਲ ਲੈਣਾ ਉਹ ਬੜਾ ਜ਼ਰੂਰੀ ਹੈ ਤੇ ਉਹਦੇ ਪੈਣ ਵਾਲੇ ਇੰਪੈਕਟ ਜਿਹੜੇ ਨੇ ਉਹ ਯਾਦ ਰੱਖਣੇ ਬੜੇ ਜ਼ਰੂਰੀ।
ਸਰ, ਈ ਸਿਗਰਟ ਦਾ ਚੱਲਣ ਬਹੁਤ ਜ਼ਿਆਦਾ ਹੋ ਰਿਹਾ, ਹੁੱਕਾ ਬਾਰ ਬੜੇ ਪ੍ਰਾਈਵੇਟ ਸੰਸਥਾ ਦੇ ਵਿੱਚ ਚੱਲ ਰਹੇ ਨੇ, ਹੋਟਲਾਂ 'ਚ ਚੱਲ ਰਹੇ ਨੇ। ਲੱਗਦਾ ਹੈਗਾ ਕਿ ਇਹਦੇ ਉੱਤੇ ਵੀ ਕੰਟਰੋਲ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਹੈਗਾ ਯੂਥ ਇੱਧਰ ਨੂੰ ਜ਼ਿਆਦਾ ਤੁਰ ਪਿਆ।
ਦੇਖੋ, ਇੱਕ ਵਾਰੀ ਪਹਿਲਾਂ ਜਿਹੜਾ ਚਿੱਟਾ ਹੈ ਨਾ ਜੇ ਉਹਨੂੰ ਮੁਕਾ ਲਿਆ ਤੇ ਮੇਰਾ ਖਿਆਲ ਕਰਨ ਨੂੰ ਤਾਂ ਬਹੁਤ ਕੁਛ ਹੈ। ਅੱਜ ਕੱਲ੍ਹ ਇੱਕ ਹੋਰ ਹੀ ਅਜੀਬੋ ਗਰੀਬ ਜਿਹੀ ਗੱਲ ਹੋ ਗਈ, ਕਿਸੇ ਵਾਸ਼ਰੂਮ 'ਚ ਜਾਂਦੇ ਹੋ ਤਾਂ ਤੁਹਾਨੂੰ ਕੋਈ ਸ਼ੈਂਕ ਉੱਥੇ ਸਾਫ਼ ਨਹੀਂ ਮਿਲਦਾ। ਉੱਥੇ ਉਹ ਥੁੱਕਿਆ ਕੀ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਉਹਨੂੰ ਪਤਾ ਨਹੀਂ ਕੀ ਕੂਲ ਲਿਪ ਕੇ ਕੁਝ ਕਹਿਣ ਲੱਗ ਗਏ ਆ ਨਾ, ਇੱਦਾਂ ਦਾ ਕੁਝ ਜਿਹੜਾ ਉਹ ਬੜਾ ਅਜੀਬ ਲੱਗਦਾ ਕਿ ਲੋਕੀ ਕੀ ਗੰਦਮੰਦ ਜਿਹੜਾ ਖਾਈ ਜਾਂਦੇ ਆ।
ਹਾਂਜੀ,
ਬੜਾ ਕੁਛ ਹੈ, ਬਹੁਤ ਕੁਛ ਹੈ। ਇਹਦੇ ਵਾਸਤੇ ਅਵੇਅਰਨੈਸ ਜਿਹੜੀ ਆ ਉਹੀ ਕੰਮ ਕਰ ਸਕਦੀ ਹੈ ਔਰ ਕਰੂਗੀ।
ਠੀਕ ਹੈ।